ਪਾਕਿਸਤਾਨ ਦੀ ਇੱਕ ਟ੍ਰੇਨ ਜਿਹਦਾ ਨਾਮ ਜਫਰ ਟ੍ਰੇਨ ਆ, ਅਫਗਾਨਿਸਤਾਨ ਦੀ ਸਰਹੱਦ ਦੇ ਬਿਲਕੁਲ ਨਾਲ ਲੱਗਦੇ ਸ਼ਹਿਰ ਕੋਇਟਾ ਤੋਂ ਚੱਲ ਕੇ ਉੱਤਰ ਵਿੱਚ ਪਿਸ਼ਾਵਰ ਦਾ ਆਪਣਾ ਸਫ਼ਰ ਸ਼ੁਰੂ ਕਰਦੀ ਆ। ਦਿਨ ਆ 11 ਮਾਰਚ 2025 ਦਾ ਤੇ ਇਹ ਸਫ਼ਰ 34 ਘੰਟੇ ਤੇ 1632 ਕਿਲੋਮੀਟਰ ਦਾ ਵਾ। ਟ੍ਰੇਨ ਦੇ ਵਿੱਚ ਕੁੱਲ 500 ਦੇ ਕਰੀਬ ਯਾਤਰੀ ਸਵਾਰ ਨੇ ਤੇ ਇਹਨਾਂ ਤੋਂ ਇਲਾਵਾ ਪਾਕਿਸਤਾਨੀ ਫੌਜ ਦੇ ਬਹੁਤ ਸਾਰੇ ਜਵਾਨ ਵੀ ਇਸ ਟ੍ਰੇਨ ਦੇ ਵਿੱਚ ਮੌਜੂਦ ਨੇ। ਕੀੜੀ ਦੀ ਰਫ਼ਤਾਰ ਦੇ ਵਿੱਚ ਚੱਲਦੀ ਹੋਈ ਇਹ ਟ੍ਰੇਨ ਆਪਣੇ ਸਫ਼ਰ ਦੇ ਪਹਿਲੇ 157 ਕਿਲੋਮੀਟਰ ਪੂਰੇ ਕਰਕੇ ਬਲੋਚਿਸਤਾਨ ਦੇ ਬੋਲਾਨ ਏਰੀਏ ਦੇ ਵਿੱਚ ਪਹੁੰਚਦੀ ਆ। ਆਮ ਮਨੁੱਖਤਾ ਤੋਂ, ਆਬਾਦੀ ਤੋਂ ਬਿਲਕੁਲ ਅਲੱਗ-ਥਲੱਗ ਇਹ ਪਹਾੜੀ ਏਰੀਆ, ਜਿੱਥੇ ਲੋਕਲ ਲੋਕਾਂ ਨੂੰ ਆਸੇ-ਪਾਸੇ ਜਾਣ ਦੇ ਲਈ ਕੋਈ ਸੜਕਾਂ ਵੀ ਮੌਜੂਦ ਨਹੀਂ ਹੈਗੀਆਂ। ਇਸੇ ਕਾਰਨ ਇਹਨਾਂ ਲੋਕਾਂ ਦੀ ਸਹੂਲਤ ਦੇ ਲਈ ਤੇ ਸਫ਼ਰ ਦੇ ਲਈ ਇਹ ਇੱਕ ਬਹੁਤ ਲੰਬਾ ਟ੍ਰੇਨ ਦਾ ਰੂਟ ਪਹਾੜਾਂ ਨੂੰ ਕੱਟ-ਕੱਟ ਕੇ, ਉਹਨਾਂ ਦੇ ਵਿਚਕਾਰ ਸੁਰੰਗਾਂ ਬਣਾ-ਬਣਾ ਕੇ ਪੂਰਾ ਕੀਤਾ ਗਿਆ। ਇਸ ਪੂਰੇ ਰੂਟ ਦੇ ਵਿੱਚ ਟੋਟਲ 64 ਸੁਰੰਗਾਂ ਨੇ। ਸਪੈਸ਼ਲੀ ਇਸ ਏਰੀਏ ਦੇ ਵਿੱਚ ਪਹੁੰਚਣ ਤੇ ਇਸ ਟ੍ਰੇਨ ਦੀ ਰਫ਼ਤਾਰ ਇੰਨੀ ਕੁ ਹੌਲੀ ਹੋ ਜਾਂਦੀ ਆ ਕਿ ਕੋਈ ਪੈਦਲ ਯਾਤਰੀ ਵੀ ਬੜੇ ਆਰਾਮ ਦੇ ਨਾਲ ਟ੍ਰੇਨ ਦੇ ਵਿੱਚ ਚੜ੍ਹ ਸਕਦਾ ਤੇ ਅੱਗੇ ਕਿਤੇ ਵੀ ਜਾ ਕੇ ਉਤਰ ਸਕਦਾ। ਹੁਣ ਇਹ ਟ੍ਰੇਨ ਦਾਖਲ ਹੁੰਦੀ ਆ ਟਨਲ ਨੰਬਰ 8 ਦੇ ਵਿੱਚ, ਜਿਹਨੂੰ ਮਸ਼ਕਫ ਟਨਲ ਵੀ ਕਿਹਾ ਜਾਂਦਾ। ਪਰ ਜਿਉਂ ਹੀ ਇਹ ਟ੍ਰੇਨ ਇਸ ਟਨਲ ਦੇ ਅੰਦਰ ਦਾਖਲ ਹੁੰਦੀ ਆ ਤਾਂ ਤਕਰੀਬਨ 80 ਦੇ ਕਰੀਬ ਹਥਿਆਰਬੰਦ ਲੋਕ ਇਸ ਟ੍ਰੇਨ ਦੇ ਉੱਪਰ ਹਮਲਾ ਕਰਦੇ ਆ। ਇਸ ਟ੍ਰੇਨ ਦੇ ਇੱਥੋਂ ਅੱਗੇ ਜਾਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ, ਕਿਉਂਕਿ ਟ੍ਰੇਨ ਦੀਆਂ ਪਟੜੀਆਂ ਨੂੰ ਅੱਗੇ ਬੰਬ ਦੇ ਨਾਲ ਉਡਾ ਦਿੱਤਾ ਗਿਆ। ਟ੍ਰੇਨ ਦੇ ਦੋਨੇ ਪਾਸਿਆਂ ਤੋਂ ਇਹ ਹਥਿਆਰਬੰਦ ਲੋਕ ਟ੍ਰੇਨ ਦੇ ਉੱਪਰ ਤਾਬੜਤੋੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ ਤੇ ਫੌਰਨ ਟ੍ਰੇਨ ਦੇ ਅੰਦਰ ਦਾਖਲ ਹੋ ਜਾਂਦੇ ਨੇ। ਟ੍ਰੇਨ ਦਾ ਡਰਾਈਵਰ ਮੌਕੇ ਤੇ ਹੀ ਇੱਕ ਗੋਲੀ ਦਾ ਸ਼ਿਕਾਰ ਹੁੰਦਾ ਤੇ ਉਹਦੀ ਮੌਤ ਹੋ ਜਾਂਦੀ ਆ। ਕੁਛ ਹੀ ਮਿੰਟਾਂ ਦੇ ਵਿੱਚ ਇਹ 70 ਤੋਂ 80 ਦੇ ਤਕਰੀਬਨ ਲੜਾਕੇ ਪੂਰੀ ਦੀ ਪੂਰੀ ਟ੍ਰੇਨ ਦੇ ਉੱਪਰ ਤੇ ਇਹਦੇ ਅੰਦਰ ਬੈਠੇ ਯਾਤਰੀਆਂ ਤੇ ਪਾਕਿਸਤਾਨ ਦੇ ਆਰਮੀ ਦੇ ਜਵਾਨਾਂ ਦੇ ਉੱਪਰ ਕਾਬੂ ਪਾ ਲੈਂਦੇ ਨੇ। ਪਰ ਇਸ ਮੁੱਢਲੀ ਗੋਲੀਬਾਰੀ ਦੇ ਵਿੱਚ ਹੀ ਤਕਰੀਬਨ 10 ਤੋਂ ਜ਼ਿਆਦਾ ਪਾਕਿਸਤਾਨ ਆਰਮੀ ਦੇ ਜਵਾਨ ਤੇ ਕੁਝ ਹੋਰ ਯਾਤਰੀਆਂ ਦਾ ਕਤਲ ਹੋ ਜਾਂਦਾ। ਥੋੜ੍ਹੀ ਦੇਰ ਦੇ ਵਿੱਚ ਹੀ ਪਾਕਿਸਤਾਨ ਦੇ ਇਸ ਦੂਰ ਦੁਰਾਡੇ ਏਰੀਏ ਦੇ ਵਿੱਚ ਹੋਈ ਇਸ ਟ੍ਰੇਨ ਦੀ ਹਾਈਜੈਕਿੰਗ ਦੀ ਖਬਰ ਜਦੋਂ ਹੀ ਲਾਹੌਰ ਤੇ ਇਸਲਾਮਾਬਾਦ ਪਹੁੰਚਦੀ ਆ ਤੇ ਉਸ ਤੋਂ ਬਾਅਦ ਪੂਰੀ ਦੁਨੀਆ 'ਚ ਪਹੁੰਚਦੀ ਆ, ਤਾਂ ਪੂਰੀ ਦੁਨੀਆ ਦੀਆਂ ਨਿਊਜ਼ ਏਜੰਸੀਆਂ ਦੇ ਵਿੱਚ ਹਾਹਾਕਾਰ ਮਚ ਜਾਂਦੀ ਆ। ਚਾਹੇ ਕਿਸੇ ਹੋਰ ਦੇਸ਼ ਨੂੰ ਪਤਾ ਹੋਵੇ ਜਾਂ ਨਾ, ਪਰ ਪਾਕਿਸਤਾਨ ਦੀ ਗੌਰਮੈਂਟ ਨੂੰ ਇਹ ਚੰਗੀ ਤਰ੍ਹਾਂ ਪਤਾ ਸੀ ਕਿ ਇਹ ਕਿਹੜਾ ਦੁਸ਼ਮਣ ਸੀ ਜਿਹਨੇ ਉਹਨਾਂ ਦੀ ਇੱਕ ਟ੍ਰੇਨ ਨੂੰ ਹਾਈਜੈਕ ਕੀਤਾ, ਤੇ ਇਸ ਦੁਸ਼ਮਣ ਦਾ ਨਾਮ ਸੀ BLA, Balochistan liberation army.
BLA ਤੇ ਪਾਕਿਸਤਾਨ ਦੀ ਗੌਰਮੈਂਟ ਦਾ ਆਪਸ ਦੇ ਵਿੱਚ ਬਹੁਤ ਸਾਲਾਂ ਤੋਂ ਇੱਕ ਹਿੰਸਕ ਸੰਘਰਸ਼ ਚੱਲਦਾ ਆ ਰਿਹਾ, ਜਿੱਥੇ ਇੱਕ ਪਾਸੇ ਹੁਣ ਪਾਕਿਸਤਾਨ ਦੀ ਗੌਰਮੈਂਟ ਦੇ ਲਈ ਆਪਣੀ ਟ੍ਰੇਨ ਤੇ ਆਪਣੇ ਯਾਤਰੀਆਂ ਨੂੰ ਉੱਥੋਂ ਜਿਉਂਦੇ ਤੇ ਠੀਕ ਹਾਲਤ ਦੇ ਵਿੱਚ ਕੱਢਣਾ ਸਭ ਤੋਂ ਪਹਿਲੀ ਪ੍ਰਾਇਓਰਟੀ ਆ, ਤੇ ਦੂਸਰੇ ਪਾਸੇ ਹੁਣ BLA ਦੇ ਇਹ 70 ਲੜਾਕੇ ਬੰਧਕ ਬਣਾਏ ਇਹਨਾਂ ਤਕਰੀਬਨ 500 ਯਾਤਰੀਆਂ ਨੂੰ ਤਿੰਨ ਜਾਂ ਚਾਰ ਅਲੱਗ-ਅਲੱਗ ਜਗ੍ਹਾ ਦੇ ਵਿੱਚ ਲੈ ਜਾਂਦੇ ਆ ਤੇ ਆਪਣੇ ਬੰਧਕ ਬਣਾ ਲੈਂਦੇ ਆ। ਇਸ ਤੋਂ ਬਾਅਦ ਸ਼ੁਰੂਆਤ ਹੁੰਦੀ ਆ ਇਹਨਾਂ ਸਾਰੇ ਲੋਕਾਂ ਦੇ ID card check ਕਰਨ ਦੀ, ਪਛਾਣਨ ਦੀ। ਜਿੰਨੇ ਵੀ ਪਾਕਿਸਤਾਨ ਆਰਮੀ ਦੇ ਜਵਾਨ ਇਹਨਾਂ ਨੂੰ ਟ੍ਰੇਨ ਦੇ ਵਿੱਚ ਦਿਖਦੇ ਆ, ਉਹਨਾਂ ਸਾਰਿਆਂ ਨੂੰ ਫੌਰਨ ਗੋਲੀ ਮਾਰ ਦਿੱਤੀ ਜਾਂਦੀ ਆ। ਪਰ ਉਧਰ ਪਾਕਿਸਤਾਨ ਦੇ ਗੌਰਮੈਂਟ ਦੇ ਲਈ ਤੇ ਆਰਮੀ ਦੇ ਲਈ ਆਪਣੀ ਇਸ ਟ੍ਰੇਨ ਨੂੰ ਤੇ ਆਪਣੇ 500 ਦੇ ਤਕਰੀਬਨ ਲੋਕਾਂ ਨੂੰ ਛਡਾਉਣਾ ਇੰਨਾ ਸੌਖਾ ਕੰਮ ਨਹੀਂ, ਕਿਉਂਕਿ ਜਿਸ ਏਰੀਏ ਦੇ ਵਿੱਚ ਇਸ ਟ੍ਰੇਨ ਨੂੰ ਰੋਕਿਆ ਗਿਆ, ਇਹਦੇ ਤੇ ਹਮਲਾ ਕੀਤਾ ਗਿਆ, ਤਾਂ ਇਹ ਹਮਲਾ ਪੂਰੀ ਪਲੈਨਿੰਗ ਦੇ ਨਾਲ ਕੀਤਾ ਗਿਆ। ਜਿਹੜੀ ਜਗ੍ਹਾ ਸਿਲੈਕਟ ਕੀਤੀ ਗਈ, ਉਹ ਇਸ ਤਰ੍ਹਾਂ ਦੇ ਨਾਲ ਕੀਤੀ ਗਈ ਕਿ ਉੱਥੋਂ ਤੋਂ ਇਸਲਾਮਾਬਾਦ, ਕਰਾਚੀ ਜਾਂ ਲਾਹੌਰ ਦੇ ਲਈ ਕੋਈ ਵੀ ਰੋਡ ਕਨੈਕਟੀਵਿਟੀ ਨਹੀਂ ਹੈ। ਜੇ ਪਾਕਿਸਤਾਨ ਦੀ ਆਰਮੀ ਨੇ ਕੋਈ ਵੀ ਆਪਰੇਸ਼ਨ ਕਰਨਾ ਤਾਂ ਉਹਨਾਂ ਨੂੰ ਸਿਰਫ ਹੈਲੀਕਾਪਟਰਾਂ ਦੀ ਮਦਦ ਹੀ ਲੈਣੀ ਪਊਗੀ। ਤਕਰੀਬਨ ਅੱਧੇ ਘੰਟੇ ਤੋਂ ਬਾਅਦ ਇਸ ਪੂਰੇ ਆਪਰੇਸ਼ਨ ਦੀਆਂ ਬਹੁਤ ਹੌਲਨਾਕ ਖਬਰਾਂ ਆਉਣੀਆਂ ਪੂਰੀ ਦੁਨੀਆ ਦੇ ਸਾਹਮਣੇ ਸ਼ੁਰੂ ਹੁੰਦੀਆਂ ਨੇ, ਜਦੋਂ ਪਾਕਿਸਤਾਨ ਦੀ ਆਰਮੀ ਤੇ ਏਅਰ ਫੋਰਸ ਦੇ ਹੈਲੀਕਾਪਟਰ ਪਾਕਿਸਤਾਨ ਦੀ ਆਰਮੀ ਦੇ ਜਵਾਨਾਂ ਨੂੰ ਇਸ ਟ੍ਰੇਨ ਦੇ ਬਿਲਕੁਲ ਨੇੜੇ ਉਤਾਰਦੇ ਆ ਤੇ BLA ਤੇ ਪਾਕਿਸਤਾਨ ਦੀ ਆਰਮੀ ਦੇ ਵਿਚਕਾਰ ਸੰਘਰਸ਼ ਹੋਣਾ ਸ਼ੁਰੂ ਹੋ ਜਾਂਦਾ। ਬਲੋਚਿਸਤਾਨ ਲਿਬਰੇਸ਼ਨ ਆਰਮੀ ਦੇ ਇਹ ਜਵਾਨ ਹੁਣ ਆਪਣੀ ਪਹਿਲੀ ਮੰਗ ਰੱਖਦੇ ਆ ਤੇ ਇਹ ਮੰਗ ਹੈਗੀ ਆ ਉਹਨਾਂ ਦੇ ਆਪਣੇ ਹੀ ਸੀਨੀਅਰ ਲੀਡਰ, ਜਿਹੜੇ ਪਾਕਿਸਤਾਨ ਦੀਆਂ ਅਲੱਗ-ਅਲੱਗ ਜੇਲ੍ਹਾਂ ਦੇ ਵਿੱਚ ਕੈਦ ਕੀਤੇ ਹੋਏ ਆ, ਉਹਨਾਂ ਦੀ ਰਿਹਾਈ। ਤੇ ਅੱਗੇ ਇੱਕ ਅਲਟੀਮੇਟਮ ਦਿੱਤਾ ਜਾਂਦਾ ਤੇ ਨਾਲ ਇੱਕ ਧਮਕੀ ਦਿੱਤੀ ਜਾਂਦੀ ਆ ਕਿ ਜੇ ਉਸ ਅਲਟੀਮੇਟਮ ਦੀ ਮਨਿਆਦ ਪੂਰੀ ਹੋਣ ਤੋਂ ਪਹਿਲਾਂ ਪਹਿਲਾਂ ਇਹਨਾਂ ਲੀਡਰਾਂ ਨੂੰ ਨਹੀਂ ਛੱਡਿਆ ਗਿਆ, ਤਾਂ ਹਰ ਇੱਕ ਘੰਟੇ ਬੰਧਕ ਬਣਾਏ ਹੋਏ ਇਹਨਾਂ ਯਾਤਰੀਆਂ ਦੇ ਵਿੱਚੋਂ ਕਮ ਸੇ ਕਮ ਪੰਜਾਂ ਦਾ ਕਤਲ ਕਰਨਾ ਸ਼ੁਰੂ ਕੀਤਾ ਜਾਊਗਾ। ਇਸ ਤੋਂ ਬਾਅਦ ਅਗਲੀ ਰਿਪੋਰਟ ਇਹ ਆਉਂਦੀ ਆ BLA ਦੇ ਹਵਾਲੇ, ਜਿਹਦੇ ਵਿੱਚ BLA ਦੇ ਇਹ ਲੜਾਕੇ ਇਹ ਕਹਿੰਦੇ ਆ ਕਿ ਅਸੀਂ ਬਹੁਤ ਸਾਰੇ ਔਰਤਾਂ, ਬੱਚਿਆਂ ਤੇ ਬਜ਼ੁਰਗਾਂ ਨੂੰ ਰਿਹਾ ਕਰ ਚੁੱਕੇ ਆ, ਪਰ ਨਾਲ ਹੀ ਉਹ ਇਹ ਵੀ ਕਲੇਮ ਕਰਦੇ ਆ ਕਿ ਉਦੋਂ ਤੱਕ ਅਸੀਂ 60 ਤੋਂ 70 ਪਾਕਿਸਤਾਨ ਦੀ ਆਰਮੀ ਦੇ ਜਵਾਨਾਂ ਨੂੰ ਮਾਰ ਚੁੱਕੇ ਆ। ਤੇ ਕੁਝ ਇਸ ਤਰ੍ਹਾਂ ਦੇ ਕਲੇਮ ਦੂਸਰੇ ਪਾਸਿਓਂ ਪਾਕਿਸਤਾਨ ਦੀ ਆਰਮੀ ਵਾਲੇ ਵੀ ਕਰਦੇ ਆ। ਪਰ ਇਸ ਆਪਰੇਸ਼ਨ ਦੀ ਹਫੜਾ ਦਫੜੀ ਦੇ ਦੌਰਾਨ ਕਿਹੜੀ ਸਾਈਡ ਕਿੰਨਾ ਕੁ ਸੱਚ ਬੋਲ ਰਹੀ ਆ, ਇਹਦੇ ਬਾਰੇ ਦੇ ਵਿੱਚ ਕੋਈ ਸਹੀ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਇਸ ਤੋਂ ਬਾਅਦ BLA ਵਾਲੇ ਇੱਕ ਹੋਰ ਬਹੁਤ ਵੱਡਾ ਕਲੇਮ ਇਹ ਕਰਦੇ ਆ ਕਿ ਤਕਰੀਬਨ 100 ਤੋਂ ਜ਼ਿਆਦਾ ਪਾਕਿਸਤਾਨ ਦੀ ਆਰਮੀ ਦੇ ਜਵਾਨ ਉਹਨਾਂ ਨੇ ਇਸ ਟਾਈਮ ਤੱਕ ਬੰਧਕ ਬਣਾ ਲਏ ਨੇ। ਪਰ ਸਭ ਤੋਂ ਜ਼ਿਆਦਾ ਭਰੋਸੇਜਨਕ ਤੇ ਦਿਲ ਕੰਬਾਊ ਰਿਪੋਰਟ ਆਉਂਦੀ ਆ ਪਾਕਿਸਤਾਨ ਦੇ ਸਭ ਤੋਂ ਵੱਡੇ ਅਖਬਾਰ ਡਾਨ ਦੇ ਹਵਾਲੇ ਤੋਂ। ਉਹਨਾਂ ਦੇ ਪੱਤਰਕਾਰਾਂ ਨੂੰ ਇੱਕ ਅੰਦਰੂਨੀ ਖਬਰ ਇਹ ਮਿਲਦੀ ਆ ਕਿ ਕੋਇਟਾ ਦੇ ਰੇਲਵੇ ਸਟੇਸ਼ਨ ਦੇ ਉੱਪਰ ਪਾਕਿਸਤਾਨ ਦੀ ਗਵਰਨਮੈਂਟ ਨੇ ਬਿਲਕੁਲ ਗੁਪਤ ਤਰੀਕੇ ਦੇ ਨਾਲ 200 ਤੋਂ ਜ਼ਿਆਦਾ ਤਬੂਤ, ਮਤਲਬ ਕਿ ਜਿਨ੍ਹਾਂ ਦੇ ਵਿੱਚ ਮ੍ਰਿਤਕ ਇਨਸਾਨਾਂ ਨੂੰ ਰੱਖਿਆ ਜਾਂਦਾ ਦਫਨਾਉਣ ਤੋਂ ਪਹਿਲਾਂ, ਉਹਨਾਂ ਨੂੰ ਲਿਆਉਣ ਦਾ ਹੁਕਮ ਦਿੱਤਾ। ਜਦੋਂ ਹੀ ਇਹ ਖਬਰ ਪੂਰੀ ਦੁਨੀਆ ਦੇ ਰਿਪੋਰਟਰਾਂ ਤੱਕ ਪਹੁੰਚਦੀ ਆ ਤਾਂ ਬਹੁਤ ਵੱਡਾ ਇੱਕ ਧੱਕਾ ਲੱਗਦਾ ਤੇ ਨਾਲ ਹੀ ਇੱਥੋਂ ਅਸਲੀਅਤ ਸਮਝ ਲੱਗਦੀ ਆ ਕਿ ਟੋਟਲ ਕਿੰਨੇ ਲੋਕਾਂ ਦੀ ਇਹਦੇ ਵਿੱਚ ਮੌਤ ਹੋਣ ਦਾ ਖਦਸ਼ਾ ਵਾ, ਕਿਉਂਕਿ ਪਾਕਿਸਤਾਨ ਦੀ ਗਵਰਨਮੈਂਟ ਨੇ ਖੁਦ 200 ਤਬੂਤਾਂ ਦਾ ਆਰਡਰ ਦਿੱਤਾ ਵਾ। ਜਿੰਨਾ ਟਾਈਮ ਆਪਰੇਸ਼ਨ ਚੱਲਦਾ, ਦੋਨੇ ਪਾਸੇ ਤੋਂ ਖਬਰਾਂ ਆ ਰਹੀਆਂ ਨੇ, ਪਰ ਕਿਸੇ ਵੀ ਖਬਰ ਦੇ ਉੱਪਰ ਪੂਰੀ ਤਰ੍ਹਾਂ ਦੇ ਨਾਲ ਯਕੀਨ ਨਹੀਂ ਕੀਤਾ ਜਾ ਸਕਦਾ। ਇਸ ਤੋਂ ਥੋੜ੍ਹੀ ਕੁ ਦੇਰ ਤੋਂ ਬਾਅਦ ਹੀ ਪਾਕਿਸਤਾਨ ਦੀ ਆਰਮੀ ਦੇ ਹਵਾਲੇ ਤੋਂ ਇਹ ਖਬਰ ਆਉਂਦੀ ਆ ਕਿ ਤਕਰੀਬਨ 190 ਪੈਸੇਂਜਰਸ ਨੂੰ ਰਿਹਾ ਕਰਵਾ ਲਿਆ ਗਿਆ। ਪਰ ਜੇ 190 ਪੈਸੇਂਜਰਸ ਨੂੰ ਰਿਹਾ ਕਰਵਾ ਵੀ ਲਿਆ, ਇਹਦਾ ਫਿਰ ਵੀ ਮਤਲਬ ਇਹ ਆ ਕਿ ਹਾਲੇ ਵੀ ਸੈਂਕੜੇ ਦੀ ਗਿਣਤੀ ਦੇ ਵਿੱਚ ਮੁਸਾਫਰ BLA ਦੇ ਕਬਜ਼ੇ ਦੇ ਵਿੱਚ ਨੇ। ਪਰ ਜਦੋਂ ਤੱਕ ਇਹ ਵੀਡੀਓ ਤੁਹਾਡੇ ਤੱਕ ਪਹੁੰਚੂਗਾ, ਉਦੋਂ ਤੱਕ ਇਹ ਆਪਰੇਸ਼ਨ ਖਤਮ ਹੋ ਚੁੱਕਿਆ। ਤੇ ਮੇਰੇ ਕੋਲੇ ਆਈ ਲਾਸਟ ਰਿਪੋਰਟ ਤੇ ਅਪਡੇਟ ਦੇ ਮੁਤਾਬਕ, ਜੋ ਪਾਕਿਸਤਾਨੀ ਆਰਮੀ ਤੇ ਸਰਕਾਰ ਨੇ ਕਲੇਮ ਕੀਤਾ, ਉਹਦੇ ਮੁਤਾਬਕ 33 ਤੋਂ ਜ਼ਿਆਦਾ BLA ਦੇ ਲੜਾਕੇ ਇਸ ਪੂਰੇ ਆਪਰੇਸ਼ਨ ਦੇ ਵਿੱਚ ਮਰ ਜਾਂਦੇ ਆ ਤੇ 21 ਤੋਂ ਜ਼ਿਆਦਾ ਮੁਸਾਫਰ ਤੇ ਪਾਕਿਸਤਾਨ ਦੀ ਆਰਮੀ ਦੇ ਜਵਾਨਾਂ ਦੀ ਮੌਤਾਂ ਦੀ ਗਿਣਤੀ ਦੇ ਬਾਰੇ ਦੇ ਵਿੱਚ ਬਹੁਤ ਸਾਰੇ ਹਾਲੇ ਵੀ ਸ਼ੰਕੇ ਆ, ਕਿਉਂਕਿ BLA ਇਸ ਗਿਣਤੀ ਨੂੰ ਬਹੁਤ ਜ਼ਿਆਦਾ ਵਧਾ ਕੇ ਦੱਸ ਰਹੀ ਆ ਤੇ ਦੂਸਰੇ ਪਾਸੇ ਪਾਕਿਸਤਾਨ ਦੀ ਸਰਕਾਰ ਇਸ ਅੰਕੜੇ ਨੂੰ ਜਿੰਨਾ ਜ਼ਿਆਦਾ ਹੋ ਸਕੇ ਘਟਾ ਕੇ ਦੱਸਣ ਦੀ ਕੋਸ਼ਿਸ਼ ਕਰ ਰਹੀ ਆ। ਜਫਰ ਐਕਸਪ੍ਰੈਸ ਦੇ ਨਾਮ ਨਾਲ ਚੱਲਣ ਵਾਲੀ ਪਾਕਿਸਤਾਨ ਦੀ ਇਹ ਟ੍ਰੇਨ, ਜਿਹੜੀ ਪਾਕਿਸਤਾਨ ਦੇ ਬਿਲਕੁਲ ਦੂਰ ਦਰਾਜੇ ਦੇ ਦੱਖਣੀ ਪੱਛਮੀ ਹਿੱਸੇ ਕੋਇਟਾ ਤੋਂ ਚੱਲ ਕੇ ਪਾਕਿਸਤਾਨ ਦੇ ਬਿਲਕੁਲ ਉੱਤਰ ਪਿਸ਼ਾਵਰ ਦੇ ਵਿੱਚ ਪਹੁੰਚਦੀ ਆ, ਇਸ ਦਾ ਨਾਮ ਜਫਰ ਮੁਹੰਮਦ ਅਲੀ ਜਿੰਨਾ ਦੇ ਇੱਕ ਬਹੁਤ ਹੀ ਕਲੋਜ਼ ਫਰੈਂਡ ਮੀਰ ਜਫਰ ਖਾਨ ਜਮਾਲੀ ਦੇ ਨਾਂ ਦੇ ਉੱਤੇ ਰੱਖਿਆ ਗਿਆ। ਤੇ ਇਹ ਟ੍ਰੇਨ ਅੱਜ ਤੋਂ ਤਕਰੀਬਨ 20 ਸਾਲ ਪਹਿਲਾਂ ਆਪਣੀ ਯਾਤਰਾ ਸ਼ੁਰੂ ਕਰਦੀ ਆ। ਸਭ ਤੋਂ ਪਹਿਲਾਂ ਇਹਨੂੰ ਚਲਾਇਆ ਗਿਆ ਕੋਇਟਾ ਦੇ ਇਸ ਦੂਰ ਦਰਾਡੇ ਦੇ ਏਰੀਏ ਦੇ ਲੋਕਾਂ ਦੇ ਲਈ ਕੋਇਟਾ ਤੋਂ ਰਾਵਲਪਿੰਡੀ ਤੱਕ, ਪਰ 2017 ਆਉਣ ਤੇ ਇਹਦੇ ਇਸ ਰੂਟ ਨੂੰ ਕੋਇਟਾ ਤੋਂ ਲੈ ਕੇ ਪਿਸ਼ਾਵਰ ਤੱਕ ਦਾ ਕੀਤਾ ਗਿਆ। ਪਰ ਕਿਉਂਕਿ ਬਲੋਚ ਲੜਾਕਿਆਂ ਤੇ ਪਾਕਿਸਤਾਨ ਦੀ ਗਵਰਨਮੈਂਟ ਦੇ ਵਿਚਕਾਰ ਬਹੁਤ ਸਾਰੇ ਹਿੰਸਾਤਮਕ ਸੰਘਰਸ਼ਾਂ ਦੇ ਕਾਰਨ ਇਸ ਟ੍ਰੇਨ ਨੂੰ ਬਹੁਤ ਵਾਰ ਇਸ ਤਰ੍ਹਾਂ ਦੀਆਂ ਘਟਨਾਵਾਂ ਦਾ ਸਾਹਮਣਾ ਕਰਨਾ ਪਿਆ ਤੇ ਜਿਹਦੇ ਕਾਰਨ ਬਹੁਤ ਵਾਰ ਇਹਦੀ ਸਰਵਿਸ ਨੂੰ ਵੀ ਰੋਕਣਾ ਪਿਆ। ਅਗਸਤ 2024 ਦੇ ਵਿੱਚ ਜਫਰ ਐਕਸਪ੍ਰੈਸ ਦੇ ਰਾਹ ਦੇ ਵਿੱਚ ਆਉਣ ਵਾਲੇ ਇੱਕ ਬਹੁਤ ਇੰਪੋਰਟੈਂਟ ਪੁਲ ਨੂੰ BLA ਦੇ ਲੜਾਕੇ ਉਡਾ ਦਿੰਦੇ ਆ। ਉਸ ਤੋਂ ਬਾਅਦ ਨਵੰਬਰ 2024 ਦੇ ਵਿੱਚ BLA ਦੇ ਲੜਾਕੇ ਕੋਇਟਾ ਦੇ ਰੇਲਵੇ ਸਟੇਸ਼ਨ ਨੂੰ ਆਪਣਾ ਨਿਸ਼ਾਨਾ ਬਣਾਉਂਦੇ ਆ ਤੇ ਜਿੱਥੇ 62 ਲੋਕਾਂ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਜਾਂਦਾ। ਇਸ ਤੋਂ ਬਾਅਦ ਇਸ ਟ੍ਰੇਨ ਦੀ ਸਰਵਿਸ ਨੂੰ ਕੁਝ ਟਾਈਮ ਦੇ ਲਈ ਰੋਕਿਆ ਜਾਂਦਾ, ਪਰ ਇਸ ਏਰੀਏ ਦੇ ਲੋਕਾਂ ਦੇ ਲਈ ਇਹ ਟ੍ਰੇਨ ਇੱਕੋ ਇੱਕ ਜਰੀਆ ਵਾ ਉਹਨਾਂ ਦੇ ਆਪਣੇ ਏਰੀਏ ਤੋਂ ਪਾਕਿਸਤਾਨ ਦੇ ਕਿਸੇ ਵੀ ਹੋਰ ਸ਼ਹਿਰ ਤੱਕ ਪਹੁੰਚਣ ਦਾ, ਕਿਉਂਕਿ ਇੰਨਾ ਦੂਰ ਦਰਾਡ ਤੇ ਇੱਕ ਪਹਾੜੀ ਤੇ ਉੱਪਰੋਂ ਰਾਜਨੀਤਿਕ ਤੌਰ ਦੇ ਉੱਪਰ ਇੱਕ ਬਹੁਤ ਹੀ ਖਤਰਨਾਕ ਏਰੀਆ ਹੋਣ ਦੇ ਕਾਰਨ ਕੋਈ ਵੀ ਇਸ ਏਰੀਏ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਇਨਫਰਾਸਟ੍ਰਕਚਰ ਦਾ ਕੰਮ ਨਹੀਂ ਹੋ ਸਕਿਆ। ਪਾਕਿਸਤਾਨ ਦੇ ਸਭ ਤੋਂ ਵੱਡੇ ਅਖਬਾਰ ਡਾਨ ਦੇ ਵਿੱਚ ਛਪੀ ਇੱਕ ਰਿਪੋਰਟ ਦੇ ਮੁਤਾਬਕ ਇਸ ਰੂਟ ਨੂੰ ਜਿਹਦੇ ਉੱਪਰ ਜਫਰ ਐਕਸਪ੍ਰੈਸ ਚੱਲਦੀ ਆ, ਉਹਨੂੰ the killer highway of Balochistan ਵੀ ਕਿਹਾ ਜਾਂਦਾ। ਹੁਣ ਆਪਾਂ ਇਹ ਜਾਣ ਲੈਂਦੇ ਆ ਕਿ ਇਹ ਅਟੈਕ ਇਸ ਟ੍ਰੇਨ ਦੇ ਉੱਪਰ ਕਿਉਂ ਹੋਇਆ, ਕੀ ਹੈ ਇਹਦਾ ਪੂਰਾ ਦਾ ਪੂਰਾ ਪਿਛੋਕੜ, ਕਿਉਂ ਇਸ ਰੀਜਨ ਨੂੰ ਪਾਕਿਸਤਾਨ ਦਾ ਕਸ਼ਮੀਰ ਕਿਹਾ ਜਾਂਦਾ। ਤਾਂ ਇਹਦੇ ਲਈ ਸਾਨੂੰ ਚੱਲਣਾ ਪਊਗਾ ਇਤਿਹਾਸ ਦੇ ਵਿੱਚ ਬਹੁਤ ਦਹਾਕੇ ਪਿੱਛੇ। ਗੱਲ ਹੈ 1893 ਦੀ, ਜਦੋਂ ਇਸ ਪੂਰੇ ਰੀਜਨ ਦੇ ਉੱਪਰ ਅੰਗਰੇਜ਼ਾਂ ਦਾ ਕਬਜ਼ਾ ਸੀ। ਇੱਕ ਅੰਗਰੇਜ਼ ਅਧਿਕਾਰੀ ਸਰ ਮੋਰਟਾਈਮਰ ਡਿਊਰੈਂਟ ਅੱਜ ਦੇ ਪਾਕਿਸਤਾਨ ਤੇ ਅਫਗਾਨਿਸਤਾਨ ਨੂੰ ਅਲੱਗ-ਅਲੱਗ ਕਰਨ ਦੇ ਲਈ ਇੱਕ ਲਾਈਨ ਖਿੱਚਦਾ, ਜਿਸ ਤਰ੍ਹਾਂ 1947 ਦੇ ਵਿੱਚ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਇੱਕ ਲਾਈਨ ਖਿੱਚੀ ਗਈ। ਪਰ ਕਿਉਂਕਿ ਇਹ ਅੰਗਰੇਜ਼ ਅਧਿਕਾਰੀ ਇੱਥੋਂ ਦੇ ਪੂਰੇ ਦੇ ਪੂਰੇ ਲੋਕਾਂ ਦੇ ਕਲਚਰ ਨੂੰ ਨਹੀਂ ਜਾਣਦਾ ਸੀ, ਤਾਂ ਉਹਦੇ ਤੋਂ ਇੱਕ ਬਹੁਤ ਵੱਡੀ ਗਲਤੀ ਹੁੰਦੀ ਆ। ਤੇ ਉਹ ਗਲਤੀ ਇਹ ਹੈ ਕਿ ਇੱਕ ਬਹੁਤ ਵੱਡਾ ਏਰੀਆ ਜਿੱਥੇ ਜ਼ਿਆਦਾਤਰ ਬਲੋਚ ਕਹਾਏ ਜਾਣ ਵਾਲੇ ਲੋਕ ਰਹਿੰਦੇ ਨੇ ਤੇ ਆਪਣੇ ਆਪ ਨੂੰ ਕਲਚਰਲ ਤੌਰ ਦੇ ਉੱਪਰ ਬਾਕੀ ਦੇ ਪਾਕਿਸਤਾਨੀਆਂ ਤੋਂ ਬਿਲਕੁਲ ਅਲੱਗ ਮੰਨਦੇ ਨੇ ਤੇ ਉਹਨਾਂ ਦੀਆਂ ਜ਼ਿਆਦਾ ਸਿਮਿਲੈਰਿਟੀ, ਸਮਾਨਤਾਵਾਂ ਨੇ ਅਫਗਾਨਿਸਤਾਨ ਦੇ ਲੋਕਾਂ ਦੇ ਨਾਲ, ਪਰ ਉਹਨਾਂ ਨੂੰ ਇਸ ਲਾਈਨ ਨੇ ਅਫਗਾਨਿਸਤਾਨ ਦੀ ਥਾਂ ਦੇ ਉੱਪਰ ਪਾਕਿਸਤਾਨ ਦਾ ਇੱਕ ਹਿੱਸਾ ਬਣਾਤਾ। ਤੇ ਉਦੋਂ ਤੋਂ ਹੀ ਬਲੋਚਿਸਤਾਨ ਦੇ ਇਹ ਬਲੋਚ ਕਹਾਏ ਜਾਣ ਵਾਲੇ ਲੋਕ ਆਪਣੇ ਇੱਕ ਵੱਖਰੇ ਏਰੀਏ ਦੀ ਮੰਗ ਪਾਕਿਸਤਾਨ ਤੋਂ ਕਰਦੇ ਰਹੇ ਆ ਤੇ ਬਹੁਤ ਵਾਰ ਇਹ ਮੰਗ ਬਹੁਤ ਜ਼ਿਆਦਾ ਹਿੰਸਾਤਮਕ ਰੁਖ ਅਖਤਿਆਰ ਕਰ ਲੈਂਦੀ ਆ। ਇਹ ਡਿਊਰੈਂਡ ਲਾਈਨ ਇੱਕ ਪਾਸੇ ਈਰਾਨ ਦੇ ਬਾਰਡਰ ਤੋਂ ਲੈ ਕੇ ਦੂਸਰੇ ਪਾਸੇ ਬਿਲਕੁਲ ਦੂਰ ਪੂਰਬ ਤੱਕ, ਚਾਈਨਾ ਤੱਕ ਪਹੁੰਚਦੀ ਹੋਈ ਦਿਖਾਈ ਦਿੰਦੀ ਆ। ਤੇ ਪਾਕਿਸਤਾਨ ਦੀਆਂ ਅਲੱਗ-ਅਲੱਗ ਸਮੇਂ ਦੀਆਂ ਸਰਕਾਰਾਂ ਹਮੇਸ਼ਾ ਹੀ ਅਫਗਾਨਿਸਤਾਨ ਨੂੰ ਤੇ ਇੰਡੀਆ ਨੂੰ ਇਹਨਾਂ ਲੋਕਾਂ ਨੂੰ ਭੜਕਾਉਣ ਦੇ ਲਈ ਤੇ ਇਹਨਾਂ ਦੀ ਹਰ ਤਰ੍ਹਾਂ ਦੀ ਮਦਦ ਕਰਨ ਦੇ ਲਈ ਅਕਿਊਜ਼ ਕਰਦੀਆਂ ਰਹੀਆਂ ਨੇ। ਜਫਰ ਐਕਸਪ੍ਰੈਸ ਦੇ ਉੱਪਰ ਹਮਲਾ ਕਰਨ ਵਾਲੀ ਬਲੋਚਿਸਤਾਨ ਲਿਬਰੇਸ਼ਨ ਆਰਮੀ BLA, ਇਹਨਾਂ ਦੀ ਸਭ ਤੋਂ ਖਤਰਨਾਕ ਬ੍ਰਿਗੇਡ ਹੈ ਮਾਜਿਦ ਬ੍ਰਿਗੇਡ, ਤੇ ਇਹੀ ਮਾਜਿਦ ਬ੍ਰਿਗੇਡ ਆ ਜਿਹਨੇ ਜਫਰ ਐਕਸਪ੍ਰੈਸ ਦੇ ਉੱਪਰ ਵੀ ਹਮਲਾ ਕੀਤਾ। ਤੇ ਇਹ ਮਾਜਿਦ ਬ੍ਰਿਗੇਡ ਦਾ ਨਾਮ ਦੋ ਭਾਈਆਂ ਦੇ ਨਾਮ ਦੇ ਉੱਪਰ ਪੈਂਦਾ, ਮਾਜਿਦ ਸੀਨੀਅਰ ਤੇ ਮਾਜਿਦ ਜੂਨੀਅਰ। ਤੇ ਇਹ ਦੋਨੇ ਹੀ ਭਾਈ ਆਪਣੇ ਏਰੀਏ ਬਲੋਚਿਸਤਾਨ ਦੀ ਆਜ਼ਾਦੀ ਦੇ ਲਈ ਲੜਦੇ ਹੋਏ ਅਲੱਗ-ਅਲੱਗ ਟਾਈਮ ਦੇ ਉੱਪਰ ਸ਼ਹੀਦ ਹੁੰਦੇ ਨੇ। ਪਹਿਲਾ ਵੱਡਾ ਭਾਈ ਮਾਜਿਦ ਸੀਨੀਅਰ ਬੇਨਜ਼ੀਰ ਭੁੱਟੋ ਦੇ ਪਿਤਾ ਜ਼ੁਲਫੀਕਾਰ ਭੁੱਟੋ ਨੂੰ ਕਤਲ ਕਰਨ ਦੀ ਕੋਸ਼ਿਸ਼ ਦੇ ਵਿੱਚ ਇੱਕ ਹੈਂਡ ਗ੍ਰਨੇਡ ਨੂੰ ਹੱਥ ਦੇ ਵਿੱਚ ਫੜ ਕੇ ਜਦੋਂ ਭੁੱਟੋ ਦਾ ਕਾਫਲਾ ਇੱਕ ਸੜਕ ਤੋਂ ਲੰਘਣਾ ਹੁੰਦਾ, ਇੱਕ ਦਰਖਤ ਦੇ ਉੱਪਰ ਚੜ੍ਹ ਕੇ ਲੁੱਕ ਕੇ ਬੈਠ ਜਾਂਦਾ ਵਾ, ਪਰ ਉਹ ਹੈਂਡ ਗ੍ਰਨੇਡ ਮਾਜਿਦ ਸੀਨੀਅਰ ਦੇ ਹੱਥ ਦੇ ਵਿੱਚ ਹੀ ਫਟ ਜਾਂਦਾ ਤੇ ਉਹਦੀ ਉੱਥੇ ਮੌਤ ਹੋ ਜਾਂਦੀ ਹੈ। ਮਾਜਿਦ ਸੀਨੀਅਰ ਦੀ ਮੌਤ ਤੋਂ ਬਾਅਦ BLA ਦੀ ਕਮਾਂਡ ਜਾਂਦੀ ਆ ਮਾਜਿਦ ਜੂਨੀਅਰ ਦੇ ਹੱਥ ਦੇ ਵਿੱਚ, ਪਰ ਕੁਝ ਸਾਲਾਂ ਤੋਂ ਬਾਅਦ ਮਾਜਿਦ ਜੂਨੀਅਰ ਵੀ ਆਪਣੇ ਵੱਡੇ ਭਾਈ ਦੀ ਤਰ੍ਹਾਂ ਪਾਕਿਸਤਾਨੀ ਆਰਮੀ ਦੇ ਨਾਲ ਲੜਦਾ ਹੋਇਆ ਮਾਰਿਆ ਜਾਂਦਾ ਜਾਂ ਬਲੋਚਿਸਤਾਨ ਦੇ ਲੋਕਾਂ ਦੇ ਅਕੋਰਡਿੰਗ ਸ਼ਹੀਦ ਹੋ ਜਾਂਦਾ। ਬਲੋਚਿਸਤਾਨ ਦੇ ਏਰੀਏ ਦੇ ਲੋਕਾਂ ਦੇ ਪਾਕਿਸਤਾਨ ਦੀ ਸਰਕਾਰ ਦੇ ਨਾਲ ਬਹੁਤ ਸਾਰੀਆਂ ਰੰਜਿਸ਼ਾਂ ਨੇ। ਉਹਨਾਂ ਦੇ ਵਿੱਚੋਂ ਕੁਝ ਕਲਚਰਲ ਨੇ, ਕੁਝ ਪੋਲੀਟੀਕਲ ਨੇ ਤੇ ਕੁਝ ਆਰਥਿਕ ਨੇ। ਸਭ ਤੋਂ ਪਹਿਲੀ ਹੈਗੀ ਆ ਕਲਚਰਲ। ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਬਲੋਚਿਸਤਾਨ ਦੇ ਇਹ ਲੋਕ ਬੋਲੀ ਪੱਖੋਂ, ਰਹਿਣ ਸਹਿਣ ਦੇ ਤਰੀਕੇ ਪੱਖੋਂ ਹਰ ਤਰ੍ਹਾਂ ਦੇ ਨਾਲ ਪਾਕਿਸਤਾਨ ਦੇ ਲੋਕਾਂ ਤੋਂ ਬਿਲਕੁਲ ਅਲੱਗ ਨੇ। ਆਜ਼ਾਦੀ ਤੋਂ ਬਾਅਦ ਜਦੋਂ ਪਾਕਿਸਤਾਨ ਇੱਕ ਨਵਾਂ ਮੁਲਕ ਬਣਦਾ ਵਾ, ਤਾਂ ਪਾਕਿਸਤਾਨ ਦੇ ਉੱਪਰ ਰਾਜਨੀਤਿਕ ਤੇ ਆਰਥਿਕ ਤੌਰ ਦੇ ਉੱਪਰ ਸਭ ਤੋਂ ਜ਼ਿਆਦਾ ਪ੍ਰਭਾਵ ਪੈਂਦਾ ਪੰਜਾਬੀ ਲੋਕਾਂ ਦਾ, ਜਿਨ੍ਹਾਂ ਦੀ ਲੈਂਗੁਏਜ ਇਹਨਾਂ ਬਲੋਚਿਸਤਾਨ ਦੇ ਲੋਕਾਂ ਦੀ ਲੈਂਗੁਏਜ ਤੋਂ ਬਿਲਕੁਲ ਵੱਖਰੀ ਹੁੰਦੀ ਆ। ਬਲੋਚਿਸਤਾਨ ਇਹ ਪੂਰਾ ਦਾ ਪੂਰਾ ਏਰੀਆ ਨੈਚੁਰਲ ਰਿਸੋਰਸਾਂ ਦੇ ਨਾਲ, ਕੁਦਰਤੀ ਸਰੋਤਾਂ ਦੇ ਨਾਲ ਭਰਿਆ ਹੋਇਆ, ਪਰ ਇਹਨਾਂ ਲੋਕਾਂ ਦੇ ਅਕੋਰਡਿੰਗ ਪਾਕਿਸਤਾਨ ਦੀਆਂ ਅਲੱਗ-ਅਲੱਗ ਸਮੇਂ ਦੀਆਂ ਸਰਕਾਰਾਂ ਨੇ ਹਮੇਸ਼ਾ ਇਹਨਾਂ ਦੇ ਕੁਦਰਤੀ ਸਰੋਤਾਂ ਨੂੰ ਲੁੱਟਿਆ ਤੇ ਇੱਕ ਅਗਰੀਮੈਂਟ ਜਿਹਦੇ ਵਿੱਚ ਬਲੋਚਿਸਤਾਨ ਦੇ ਲੋਕਾਂ ਨੂੰ ਇਹਨਾਂ ਕੁਦਰਤੀ ਸਰੋਤਾਂ ਦੀ 12 ਤੋਂ ਲੈ ਕੇ 20% ਤੱਕ ਦੀ ਰਾਇਲਟੀ ਮਿਲਣੀ ਸੀ, ਉਹ ਉਹਨਾਂ ਨੂੰ ਕਦੇ ਵੀ ਨਹੀਂ ਦਿੱਤੀ ਗਈ। ਇਸ ਤੋਂ ਇਲਾਵਾ ਸਟ੍ਰੈਟਜਿਕ ਤੌਰ ਦੇ ਉੱਪਰ ਵੀ ਬਲੋਚਿਸਤਾਨ ਦਾ ਇਹ ਏਰੀਆ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਆ, ਸਪੈਸ਼ਲੀ ਵਪਾਰ ਦੇ ਮੁੱਦੇ ਦੇ ਉੱਪਰ, ਕਿਉਂਕਿ ਬਲੋਚਿਸਤਾਨ ਦਾ ਇੱਕ ਬਹੁਤ ਲੰਬਾ ਤੱਟ ਆ ਜਿਹੜਾ ਅਰੇਬੀਅਨ ਸੀ ਦੇ ਨਾਲ ਲੱਗਦਾ ਵਾ ਤੇ ਬਲੋਚਿਸਤਾਨ ਸਟ੍ਰੇਟ ਆਫ ਹਾਰਮੂਜ਼ ਦੇ ਬਿਲਕੁਲ ਨੇੜੇ ਲੱਗਦਾ ਵਾ, ਜਿਹੜੀ ਕਿ ਇੱਕ ਬਹੁਤ ਹੀ ਮਹੱਤਵਪੂਰਨ ਜਗ੍ਹਾ ਵਾ ਆਇਲ ਸ਼ਿਪਿੰਗ ਦੇ ਲਈ ਤੇ ਜਿਹੜਾ ਕਿ ਆਇਲ ਸ਼ਿਪਿੰਗ ਦੇ ਲਈ ਪੂਰੀ ਦੁਨੀਆ ਦਾ ਇੱਕ ਮਹੱਤਵਪੂਰਨ ਰੂਟ ਆ। 1952 ਦੇ ਵਿੱਚ ਬਲੋਚਿਸਤਾਨ ਦੇ ਇਸ ਏਰੀਏ ਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਨੈਚੁਰਲ ਗੈਸ ਨਿਕਲਦੀ ਆ, ਪਰ ਬਲੋਚਿਸਤਾਨ ਦੇ ਲੋਕਾਂ ਨੂੰ ਇਹਦਾ ਕੋਈ ਵੀ ਫਾਇਦਾ ਨਹੀਂ ਹੁੰਦਾ। ਨਾ ਤਾਂ ਇਸ ਨੈਚੁਰਲ ਗੈਸ ਨਿਕਲਣ ਦੇ ਉੱਪਰ ਉਹਨਾਂ ਨੂੰ ਇੱਥੇ ਕਿਸੇ ਤਰ੍ਹਾਂ ਦੀ ਕੋਈ ਨੌਕਰੀ ਦਿੱਤੀ ਜਾਂਦੀ ਆ ਤੇ ਇੱਥੇ ਕੰਮ ਕਰਨ ਦੇ ਲਈ ਬਹੁਤ ਵੱਡੀ ਗਿਣਤੀ ਦੇ ਵਿੱਚ ਪੰਜਾਬ ਤੇ ਸਿੰਧ ਪ੍ਰਾਂਤ ਤੋਂ ਲੋਕਾਂ ਨੂੰ ਬੁਲਾਇਆ ਜਾਂਦਾ। ਇਸ ਤੋਂ ਇਲਾਵਾ ਬਲੋਚਿਸਤਾਨ ਦੇ ਇਸ ਏਰੀਏ ਦੇ ਵਿੱਚ ਬਹੁਤ ਸਾਰੇ ਮਾਈਨਿੰਗ ਪ੍ਰੋਜੈਕਟ ਸ਼ੁਰੂ ਹੁੰਦੇ ਆ, ਜਿਨ੍ਹਾਂ ਦੇ ਵਿੱਚ ਸਭ ਤੋਂ ਵੱਡਾ ਵਾ ਰਿਕੋਦਿਕ, ਇੱਕ ਕੈਨੇਡੀਅਨ ਕੰਪਨੀ ਜਿਹੜੀ ਦੁਨੀਆ ਦੀ ਸਭ ਤੋਂ ਵੱਡੀ ਗੋਲਡ ਤੇ ਕਾਪਰ ਮਾਈਨਸ ਦਾ ਕੰਮ ਕਰਨ ਵਾਲੀ ਕੰਪਨੀ ਆ, ਆਪਣਾ ਕੰਮ ਸ਼ੁਰੂ ਕਰਦੀ ਆ ਤੇ ਇਸ ਤੋਂ ਬਾਅਦ ਆਉਂਦੀਆਂ ਨੇ ਬਹੁਤ ਸਾਰੀਆਂ ਚਾਈਨਾ ਦੀਆਂ ਗੋਲਡ ਤੇ ਕਾਪਰ ਮਾਈਨਸ ਨਾਲ ਰਿਲੇਟਡ ਕੰਪਨੀਆਂ। ਪਰ ਇੱਕ ਵਾਰੀ ਫੇਰ ਬਲੋਚਿਸਤਾਨ ਦੇ ਬੇਰੁਜ਼ਗਾਰ ਨੌਜਵਾਨਾਂ ਨੂੰ ਪੂਰੀ ਤਰ੍ਹਾਂ ਦੇ ਨਾਲ ਇਹਨਾਂ ਇਨਫਰਾਸਟ੍ਰਕਚਰ ਦੇ ਕੰਮਾਂ ਤੋਂ ਦੂਰ ਰੱਖਿਆ ਜਾਂਦਾ ਤੇ ਇੱਥੇ ਸਿਰਫ ਨੌਕਰੀਆਂ ਮਿਲਦੀਆਂ ਨੇ ਜਾਂ ਤਾਂ ਚਾਈਨਾ ਤੋਂ ਆਏ ਹੋਏ ਲੋਕਾਂ ਨੂੰ ਜਾਂ ਫਿਰ ਪੰਜਾਬ ਤੇ ਸਿੰਧ ਪ੍ਰਾਂਤ ਦੇ ਲੋਕਾਂ ਨੂੰ। ਸਾਲ 2002 ਦੇ ਵਿੱਚ ਚਾਈਨਾ ਇੱਥੇ ਆਪਣੀ ਇੱਕ ਬਹੁਤ ਵੱਡੀ ਪੋਰਟ ਬਣਾਉਣ ਦਾ ਕੰਮ ਸ਼ੁਰੂ ਕਰਦਾ। ਸ਼ਾਇਦ ਬਲੋਚਿਸਤਾਨ ਦੇ ਲੋਕਾਂ ਦੇ ਲਈ ਇਹ ਤਬੂਤ ਦੇ ਵਿੱਚ ਆਖਰੀ ਕਿੱਲ ਗੱਡੇ ਜਾਣ ਵਾਲੀ ਗੱਲ ਸਾਬਤ ਹੁੰਦੀ ਆ, ਜਦੋਂ ਇੱਕ ਬਹੁਤ ਵੱਡੇ ਏਰੀਏ ਦੇ ਵਿੱਚ ਬਲੋਚਿਸਤਾਨ ਦੇ ਆਪਣੇ ਹੀ ਲੋਕਲ ਲੋਕਾਂ ਨੂੰ ਜਾਣ ਤੋਂ ਮਨਾਹੀ ਕੀਤੀ ਜਾਂਦੀ ਆ। ਬਹੁਤ ਵੱਡੀ ਗਿਣਤੀ ਦੇ ਵਿੱਚ ਉੱਥੇ ਪਾਕਿਸਤਾਨ ਦੀ ਆਰਮੀ ਦੀ ਡਿਪਲੋਇਮੈਂਟ ਕੀਤੀ ਜਾਂਦੀ ਆ ਤੇ ਜੇ ਕਦੇ ਵੀ ਕੋਈ ਵੀ ਬਲੋਚ ਉੱਥੇ ਪਹੁੰਚਦਾ ਤਾਂ ਸਭ ਤੋਂ ਪਹਿਲਾਂ ਉਹਦੀ ਤਲਾਸ਼ੀ ਲਈ ਜਾਂਦੀ ਆ, ਉਹਦਾ I card check ਕੀਤਾ ਜਾਂਦਾ।
ਇਸ ਭਾਗ ਦੇ ਵਿੱਚ ਆਪਾਂ ਹੁਣ ਗੱਲ ਕਰਾਂਗੇ ਬਲੋਚਿਸਤਾਨ ਦੇ ਲੋਕਾਂ ਤੇ ਪਾਕਿਸਤਾਨ ਦੀ ਆਰਮੀ ਤੇ ਗੌਰਮੈਂਟ ਦੇ ਆਪਸ ਦੇ ਵਿੱਚ ਹੋਈਆਂ ਹਿੰਸਕ ਝੜਪਾਂ ਦੇ itihas ਦੀ। ਸਾਲ ਹੈ 1950 ਦਾ ਤੇ ਪਾਕਿਸਤਾਨ ਦੀ ਗੌਰਮੈਂਟ ਇੱਕ ਇਹੋ ਜਿਹਾ ਡਿਸੀਜਨ ਲੈਂਦੀ ਆ ਜਿਹਦੇ ਨਾਲ ਬਲੋਚਿਸਤਾਨ ਦੇ ਲੋਕਾਂ ਨੂੰ ਇੱਕ ਬਹੁਤ ਵੱਡਾ ਧੱਕਾ ਲੱਗਦਾ ਤੇ ਉਹਨਾਂ ਦੇ ਆਪਣੀ ਆਜ਼ਾਦੀ ਦੇ ਸੁਪਨੇ ਸਾਰੇ ਦੇ ਸਾਰੇ ਧਰਾਸ਼ਾਹੀ ਹੋ ਜਾਂਦੇ ਆ। ਇਹ ਫੈਸਲਾ ਸੀ ਪੂਰੇ ਦੇ ਪੂਰੇ ਪਾਕਿਸਤਾਨ ਨੂੰ ਇੱਕ ਦੇਸ਼, ਇੱਕ ਲੀਡਰ, ਇੱਕ ਜ਼ਬਾਨ, ਇੱਕ ਸਿਸਟਮ ਦੇ ਅੰਡਰ ਪਰੋਣ ਦਾ। ਇਸ ਪੂਰੇ ਦੀ ਪੂਰੀ ਮੂਵਮੈਂਟ ਨੇ ਬਲੋਚਿਸਤਾਨ ਦੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਗੁੱਸਾ ਭਰਤਾ। ਪਰ ਫਾਈਨਲੀ ਫਿਰ ਆਉਂਦਾ ਸਾਲ 1970। 1970 ਦੇ ਵਿੱਚ ਬਲੋਚਿਸਤਾਨ ਨੂੰ ਇੱਕ ਅਲੱਗ ਪ੍ਰੋਵਿੰਸ ਦੀ ਮਾਨਤਾ ਦਿੱਤੀ ਜਾਂਦੀ ਆ, ਪਰ 1973 ਆਉਣ ਤੱਕ ਜ਼ੁਲਫ ਅਲੀਕਾਰ ਭੁੱਟੋ ਦੀ ਗਵਰਨਮੈਂਟ ਬਲੋਚਿਸਤਾਨ ਨੂੰ ਦਿੱਤਾ ਹੋਇਆ ਇਹ ਸਪੈਸ਼ਲ ਦਰਜਾ ਵਾਪਸ ਲੈ ਲੈਂਦੀ ਆ ਤੇ ਸਾਲ 1977 ਆਉਂਦੇ ਆਉਂਦੇ ਹੁਣ ਬਲੋਚਿਸਤਾਨ ਦੇ ਲੋਕਾਂ ਦਾ ਗੁੱਸਾ ਇੱਕ ਪੂਰੀ ਤਰ੍ਹਾਂ ਦੇ ਨਾਲ ਹਿੰਸਾਤਮਕ ਮੂਵਮੈਂਟ ਦੇ ਤੌਰ ਦੇ ਉੱਪਰ ਸ਼ੁਰੂ ਹੋ ਜਾਂਦਾ। ਇਸ ਮੂਵਮੈਂਟ ਨੂੰ ਰੋਕਣ ਦੇ ਲਈ ਪਾਕਿਸਤਾਨ ਦੀ ਗਵਰਨਮੈਂਟ 1978 ਦੇ ਵਿੱਚ ਤਕਰੀਬਨ 80,000 ਪਾਕਿਸਤਾਨੀ ਸੈਨਿਕਾਂ ਨੂੰ ਬੋਲਾਨ ਦੇ ਇਸ ਏਰੀਏ ਦੇ ਵਿੱਚ ਭੇਜਦੀ ਆ ਤੇ ਜਿਨ੍ਹਾਂ ਦਾ ਸਾਹਮਣਾ ਹੁੰਦਾ ਸਾਹਮਣਿਓਂ 55,000 ਦੇ ਗਿਣਤੀ ਦੇ ਬਲੋਚ ਫਾਈਟਰਾਂ ਦੇ ਨਾਲ। ਕੁਝ ਹੀ ਮਹੀਨਿਆਂ ਦੇ ਵਿੱਚ ਇੰਨੀਆਂ ਖੂਨੀ ਝੜਪਾਂ ਹੁੰਦੀਆਂ ਨੇ ਕਿ ਤਕਰੀਬਨ 5000 ਤੋਂ ਜ਼ਿਆਦਾ ਬਲੋਚ ਤੇ 3000 ਤੋਂ ਜ਼ਿਆਦਾ ਪਾਕਿਸਤਾਨੀ ਸੈਨਿਕਾਂ ਦੀ ਮੌਤ ਹੋ ਜਾਂਦੀ ਆ। ਸਾਲ 2009 ਦੇ ਵਿੱਚ ਤਕਰੀਬਨ 800 ਤੋਂ ਜ਼ਿਆਦਾ ਅਟੈਕ ਪਾਕਿਸਤਾਨ ਦੇ ਵਿੱਚ ਕੀਤੇ ਜਾਂਦੇ ਆ BLA ਦੁਆਰਾ ਜਾਂ ਫਿਰ ਇਸ ਮਾਜਿਦ ਬ੍ਰਿਗੇਡ ਦੇ ਦੁਆਰਾ। ਸਾਲ 2010 ਦੇ ਵਿੱਚ ਤਕਰੀਬਨ ਹੁੰਦੇ ਨੇ 730 ਅਟੈਕ, ਪਰ ਜਿਹੜਾ ਅੱਜ ਤੱਕ ਦਾ ਸਭ ਤੋਂ ਜ਼ਿਆਦਾ ਵੱਡਾ ਅਟੈਕ ਹੁੰਦਾ ਵਾ, ਉਹ ਹੁੰਦਾ ਦਸੰਬਰ 2014 ਦੇ ਵਿੱਚ, ਜਿਹੜਾ ਪਿਸ਼ਾਵਰ ਦੇ ਵਿੱਚ ਇੱਕ ਪਾਕਿਸਤਾਨੀ ਆਰਮੀ ਸਕੂਲ ਦੇ ਵਿੱਚ ਬੱਚਿਆਂ ਦੇ ਉੱਪਰ ਕੀਤਾ ਗਿਆ, ਜਿਹਦੇ ਵਿੱਚ ਟੋਟਲ 140 ਲੋਕਾਂ ਦੀ ਮੌਤ ਹੁੰਦੀ ਆ, ਜਿਨ੍ਹਾਂ ਦੇ ਵਿੱਚੋਂ 132 ਸਿਰਫ ਮਾਸੂਮ ਬਹੁਤ ਛੋਟੇ ਬੱਚੇ ਸੀ। ਅਗਸਤ 2021 ਦੇ ਵਿੱਚ ਤਾਲਿਬਾਨ ਦੀ ਗਵਰਨਮੈਂਟ ਅਫਗਾਨਿਸਤਾਨ ਦੇ ਵਿੱਚ ਆਪਣੀ ਸਰਕਾਰ ਬਣਾਉਂਦੀ ਆ ਤੇ ਉਦੋਂ ਤੋਂ ਹੀ BLA ਦੁਆਰਾ ਕੀਤੇ ਹੋਏ ਇਹਨਾਂ ਅਟੈਕਸ ਦੀ ਗਿਣਤੀ ਪਹਿਲਾਂ ਤੋਂ ਬਹੁਤ ਹੀ ਜ਼ਿਆਦਾ ਵੱਧ ਜਾਂਦੀ ਆ। ਹਾਲ ਫਿਲਹਾਲ ਦੇ ਹੋਏ ਸਭ ਤੋਂ ਵੱਡੇ ਹਮਲਿਆਂ ਦੇ ਵਿੱਚ ਸਭ ਤੋਂ ਵੱਡਾ ਹੈ 9 ਨਵੰਬਰ 2024 ਨੂੰ ਹੋਣ ਵਾਲਾ ਕੋਇਟਾ ਦੇ ਰੇਲਵੇ ਸਟੇਸ਼ਨ ਦੇ ਉੱਪਰ ਇੱਕ ਬੰਬ ਵਿਸਫੋਟ, ਜਿਹਦੇ ਵਿੱਚ ਟੋਟਲ 32 ਲੋਕਾਂ ਦੀ ਜਾਨ ਜਾਂਦੀ ਆ ਤੇ 62 ਤੋਂ ਜ਼ਿਆਦਾ ਲੋਕ ਇੰਜਰਡ ਹੁੰਦੇ ਆ। ਜ਼ੁਲਫ ਅਲੀਕਾਰ ਭੁੱਟੋ ਦੇ ਟਾਈਮ ਤੋਂ ਹੀ ਬਲੋਚ ਲੋਕਾਂ ਦੇ ਆਪਣੇ ਅਲੱਗ ਅਧਿਕਾਰਾਂ ਦੀ ਮੰਗ ਕਰਨ ਨੂੰ ਸਖਤੀ ਦੇ ਨਾਲ ਦਬਾਉਣ ਦੇ ਲਈ ਪਾਕਿਸਤਾਨ ਦੀ ਆਰਮੀ ਵੱਲੋਂ ਬਹੁਤ ਹੀ ਜ਼ਿਆਦਾ ਐਕਸਟਰੀਮ ਮੈਜਰਸ ਯੂਜ਼ ਕੀਤੇ ਜਾਂਦੇ ਆ, ਜਿਨ੍ਹਾਂ ਦੇ ਵਿੱਚ ਲੋਕਾਂ ਨੂੰ ਕਿਡਨੈਪ ਕਰਨਾ ਤੇ ਟੌਰਚਰ ਕਰਨਾ ਤੇ ਉਸ ਤੋਂ ਬਾਅਦ ਉਹਨਾਂ ਦਾ ਕਤਲ ਕਰ ਦੇਣਾ ਬਹੁਤ ਆਮ ਗੱਲ ਰਹੀ ਆ। ਐਮਨੈਸਟੀ ਇੰਟਰਨੈਸ਼ਨਲ ਦੀ ਇੱਕ ਰਿਪੋਰਟ ਦੇ ਅਕੋਰਡਿੰਗ ਪਿਛਲੇ ਕੁਝ ਸਾਲਾਂ ਦੇ ਵਿੱਚ 8000 ਤੋਂ ਜ਼ਿਆਦਾ ਕੇਸਸ ਇਸ ਤਰ੍ਹਾਂ ਦੇ ਰਹੇ ਆ ਜਦੋਂ ਬਲੋਚ ਨੌਜਵਾਨਾਂ ਨੂੰ ਕਿਤੋਂ ਨਾ ਕਿਤੋਂ ਅਗਵਾ ਕੀਤਾ ਗਿਆ, ਪਰ ਬਾਅਦ ਦੇ ਵਿੱਚ ਉਹ ਕਦੇ ਵੀ ਘਰੇ ਵਾਪਸ ਨਹੀਂ ਪਹੁੰਚਦੇ। ਇਸ ਪੂਰੇ ਮੁੱਦੇ ਦੇ ਉੱਪਰ ਜੋ ਇਨਸਾਨ ਸਭ ਤੋਂ ਜ਼ਿਆਦਾ ਅੱਜ ਤੱਕ ਵੱਧ ਚੜ੍ਹ ਕੇ ਬੋਲਿਆ ਉਹ ਹੈ ਬਲੋਚਿਸਤਾਨ ਦੀ ਇੱਕ ਨੌਜਵਾਨ ਔਰਤ ਜਿਹਦਾ ਨਾਮ ਹੈ ਮਹਿਰਾਂਗ ਬਲੋਚ। ਪਿਛਲੇ ਸਾਲ ਇਹਨੂੰ ਨੋਬਲ ਪੀਸ ਪ੍ਰਾਈਜ਼ ਦੇ ਲਈ ਵੀ ਨੋਮੀਨੇਟ ਕੀਤਾ ਗਿਆ ਤੇ ਦੁਨੀਆ ਦੇ ਸਭ ਤੋਂ ਮਸ਼ਹੂਰ ਮੈਗਜ਼ੀਨ ਟਾਈਮ ਮੈਗਜ਼ੀਨ ਦੇ ਅਕੋਰਡਿੰਗ ਮਹਿਰਾਂਗ ਬਲੋਚ ਦੁਨੀਆ ਦੀਆਂ 100 ਸਭ ਤੋਂ ਜ਼ਿਆਦਾ ਇਨਫਲੂਐਂਸ਼ੀਅਲ ਔਰਤਾਂ ਦੇ ਵਿੱਚ ਵੀ ਸ਼ਾਮਿਲ ਆ। ਪਿਛਲੇ ਦਸੰਬਰ ਮਹਿਰਾਂਗ ਬਲੋਚ ਨੂੰ ਵੀ ਪਾਕਿਸਤਾਨ ਦੀਆਂ ਖੁਫੀਆ ਏਜੰਸੀਆਂ ਕਿਡਨੈਪ ਕਰਦੀਆਂ ਨੇ ਤੇ ਬਹੁਤ ਬੁਰੀ ਤਰ੍ਹਾਂ ਦੇ ਨਾਲ ਟੌਰਚਰ ਕਰਦੀਆਂ ਨੇ। ਤਾਂ ਇਹ ਹੈ ਜੀ ਹੁਣ ਤੱਕ ਦੀ ਪਾਕਿਸਤਾਨ ਦੀ ਇਸ ਜ਼ਫਰ ਐਕਸਪ੍ਰੈਸ ਦੇ ਅਟੈਕ ਦੀ ਪੂਰੀ ਦੀ ਪੂਰੀ ਕਹਾਣੀ ਤੇ ਨਾਲ ਦੀ ਨਾਲ ਮੈਂ ਕੋਸ਼ਿਸ਼ ਕੀਤੀ ਆ ਕਿ ਇਸ ਪੂਰੇ ਘਟਨਾਕ੍ਰਮ ਦੇ ਕੀ ਕਾਰਨ ਸੀ ਤੇ ਕੁਝ ਹੋਰ ਚੀਜ਼ਾਂ ਜਿਹੜੀਆਂ ਤੁਹਾਡੇ ਲਈ ਜਾਣਨੀਆਂ ਬਹੁਤ ਜ਼ਰੂਰੀ ਸੀ, ਉਹਨਾਂ ਨੂੰ ਮੈਂ ਤੁਹਾਡੇ ਸਾਹਮਣੇ ਪੇਸ਼ ਕਰਾਂ। ਤੇ ਇਸ ਵੀਡੀਓ ਦੇ ਵਿੱਚ ਹੁਣ ਸਿਰਫ ਇੰਨਾ ਹੀ। ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੀ ਜਾਣਕਾਰੀ ਦੇ ਨਾਲ।